ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਇਤਲਾਹ ਆਈ ਸੀ ਤੇ ਅਸੀਂ ਇੱਥੇ ਮੌਕੇ ਤੇ ਆਣ ਕੇ ਵੇਖਿਆ ਵੀ ਦੂਸਰੇ ਫਲੋਰ ਤੇ ਅੱਗ ਲੱਗੀ ਸੀ।
ਤੇ ਸਰਕਟ ਸ਼ਾਰਟ ਨਾਲ ਅੱਗ ਲੱਗੀ ਹੈ, ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਠੀਕ ਹੈ। ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਜਿਹੜਾ ਅੱਗ ਤੇ ਕਾਬੂ ਪੈ ਗਿਆ।
ਸਰ, ਇਹ ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਇਤਲਾਹ ਆਈ ਸੀ ਤੇ ਅਸੀਂ ਇੱਥੇ ਮੌਕੇ ਤੇ ਆਣ ਕੇ ਵੇਖਿਆ ਵੀ ਦੂਸਰੇ ਫਲੋਰ ਤੇ ਅੱਗ ਲੱਗੀ ਸੀ ਤੇ ਅਸੀਂ ਵੀ ਸਾਰੇ ਸਟਾਫ ਨੇ ਮਿਲ ਕੇ ਬੁਝਾਈ ਹੈ ਜੀ। ਨੁਕਸਾਨ ਕਮਰਾ ਸੀ, ਉਹ ਲੱਕੜ ਦਾ ਸਮਾਨ ਵਿੱਚ ਕਾਫੀ ਉਹ ਸੜ ਗਿਆ, ਬੈੱਡ, ਅਲਮਾਰੀ। ਸ਼ਾਰਟ ਸਰਕਟ ਦੱਸਣ ਡੇ ਘਰ ਵਾਲੇ ਦਾ। ਹਾਂਜੀ, ਅਸੀਂ ਬੇਰੀਗੇਟ ਤੋਂ ਆਏ ਹਾਂ ਜੀ ਤੇ ਸੁਰਿੰਦਰ ਸਿੰਘ ਨਾਮ ਮੇਰਾ, ਫਾਇਰਮੈਨ। ਸਰ, ਸੇਵਾ ਸੰਮਤੀ ਨਾਲ ਸੀ ਸਾਡੇ ਤੇ ਅਸੀਂ ਕੋਈ ਵੀ ਜ਼ਿਆਦਾ ਨਹੀਂ ਟਾਈਮ ਲੱਗਾ, ਕੋਈ ਪੰਦਰਾਂ ਵੀਹ ਮਿੰਟ ਤੇ ਅੱਗ ਤੇ ਕਾਬੂ ਪਾ ਲਿਆ, ਕਿਉਂਕਿ ਗਲੀ ਨਿੱਕੀ ਸੀ, ਪੈਪਾ ਵਿਛਾਉਣ ਤੇ ਟਾਈਮ ਲੱਗਾ, ਬਾਕੀ ਅੱਗ ਤੇ ਅਸੀਂ ਜਲਦੀ ਕਾਬੂ ਪਾ ਲਿਆ। ਹਾਂਜੀ, ਬੁਝ ਗਈ ਆ ਜੀ। ਘਰ ਵਾਲੇ ਨਾਲ ਦੇ ਰੂਮ 'ਚ ਹੀ ਸੀ ਜੀ, ਉਹਨਾਂ ਦੇ ਝਾਈ ਜੀ ਸੀ, ਉਹ ਸੀ ਨਾਲ ਦੇ ਰੂਮ 'ਚ। ਬ- ਬਚਾਅ ਆ, ਘਰ ਦੇ ਸਾਰੇ ਠੀਕ ਆ, ਸੇਫ ਆ।
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਇੱਥੇ ਤੱਕ ਅਸੀਂ ਮੌਕੇ ਤੇ ਪੁੱਜੇ ਹਾਂ ਤੇ ਸਰਕਟ ਸ਼ਾਰਟ ਨਾਲ ਅੱਗ ਲੱਗੀ ਹੈ, ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਠੀਕ ਹੈ। ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਜਿਹੜਾ ਅੱਗ ਤੇ ਕਾਬੂ ਪੈ ਗਿਆ। ਇਹ ਰਾਂਝੇ ਵਾਲੀ ਗਲੀ, ਮਕਾਨ ਨੰਬਰ ਪੰਜ ਸੌ ਅੱਸੀ, ਕਟਰਾ ਖਜ਼ਾਨਾ। ਹੁਣ ਘਰ ਵਾਲੇ ਦੱਸਦੇ ਆ ਵੀ ਟੀਵੀ ਔਨ ਕੀਤਾ ਵਾ ਤੇ ਉਸ ਤੋਂ ਬਾਅਦ ਸਰਕਟ ਸ਼ਾਰਟ ਹੋਇਆ ਤੇ ਅੱਗ ਲੱਗ ਗਈ। ਇਕੱਲੀ ਮਾਤਾ ਤੇ ਬੱਚੇ ਜਿਹੜੇ ਬਾਜ਼ਾਰ ਗਏ ਤੇ ਬਾਕੀ ਜਾਨੀ ਨੁਕਸਾਨ ਬਿਲਕੁਲ ਨਹੀਂ ਹੋਇਆ। ਬਾਕੀ ਤੇ ਬੈੱਡ ਬੁੱਡ ਸੜੇ, ਬਾਕੀ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਤੇ ਕੰਟਰੋਲ ਹੋ ਗਿਆ। ਅਸੀਂ ਵੀ ਮੌਕੇ ਤੇ ਪਹੁੰਚੇ, ਬਿਲਕੁਲ ਠੀਕ ਠਾਕ।
ਅੱਗ ਲੱਗੀ ਹੈ ਜੀ, ਪੰਦਰਾਂ ਵੀਹ ਪੰਦਰਾਂ ਕੁ ਮਿੰਟ ਹੋ ਗਏ ਆ।
ਅੱਛਾ ਜੀ।
ਤੇ ਜਦੋਂ ਇਹ ਮਹੱਲੇ ਵਾਲਿਆਂ ਨੇ ਸਾਨੂੰ ਕਾਲ ਕੀਤੀ ਆ ਤੇ ਆਪਾਂ ਇੱਥੇ ਤੁਰੰਤ ਹੀ ਪਹੁੰਚ ਗਏ ਹਾਂ। ਜਾਨੀ ਨੁਕਸਾਨ ਤੇ ਚਲੋ ਉਹਨਾਂ ਦੇ ਕਮਰੇ 'ਚ ਹੀ ਅੱਗ ਲੱਗੀ, ਥੋੜ੍ਹਾ ਬਹੁਤਾ ਉਹੀ ਨੁਕਸਾਨ ਹੋਇਆ, ਬਾਕੀ ਫਾਇਰ ਬ੍ਰਿਗੇਡ ਵਾਲੇ ਵੀ ਟਾਈਮ ਸਿਰ ਹੀ ਪਹੁੰਚ ਗਏ ਆਪਾਂ। ਸਮਾਨ ਤਾਂ ਥੋੜ੍ਹਾ ਜਿਹਾ ਇਹਨਾਂ ਦਾ ਹੋ ਗਿਆ ਨੁਕਸਾਨ ਥੋੜ੍ਹਾ ਜਿਹਾ। ਸਰਕਾਰ ਕੋ ਕੀ ਮੰਗ ਕਰ ਸਕਦੇ ਆ ਜੀ ਹੁਣ, ਜਿਹੜਾ ਇਹਨਾਂ ਦਾ ਨੁਕਸਾਨ ਹੋ ਹੀ ਗਿਆ ਤਾਂ ਸਰਕਾਰ, ਜਾਨੀ ਨੁਕਸਾਨ ਨਹੀਂ ਆਇਆ ਇਹਨਾਂ ਦਾ। ਹਾਂਜੀ ਹਾਂਜੀ, ਤੁਰੰਤ ਪਹੁੰਚ ਗਿਆ ਜੀ ਆਪਾਂ। ਇਹ ਬਸ ਜੀ ਦਸ ਪੰਦਰਾਂ ਮਿੰਟ ਹੀ ਹੋਏ ਆ, ਸਵਾ ਕੁ ਪੰਜ ਵਜੇ ਦੇ ਇਹੀ ਟਾਈਮ ਹੋਣਾ ਥੋੜ੍ਹਾ।
ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਇਤਲਾਹ ਆਈ ਸੀ ਤੇ ਅਸੀਂ ਇੱਥੇ ਮੌਕੇ ਤੇ ਆਣ ਕੇ ਵੇਖਿਆ ਵੀ ਦੂਸਰੇ ਫਲੋਰ ਤੇ ਅੱਗ ਲੱਗੀ ਸੀ।
ਤੇ ਸਰਕਟ ਸ਼ਾਰਟ ਨਾਲ ਅੱਗ ਲੱਗੀ ਹੈ, ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਠੀਕ ਹੈ। ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਜਿਹੜਾ ਅੱਗ ਤੇ ਕਾਬੂ ਪੈ ਗਿਆ।
ਸਰ, ਇਹ ਪੰਦਰਾਂ ਵੀਹ ਮਿੰਟ ਪਹਿਲਾਂ ਸਾਨੂੰ ਇਤਲਾਹ ਆਈ ਸੀ ਤੇ ਅਸੀਂ ਇੱਥੇ ਮੌਕੇ ਤੇ ਆਣ ਕੇ ਵੇਖਿਆ ਵੀ ਦੂਸਰੇ ਫਲੋਰ ਤੇ ਅੱਗ ਲੱਗੀ ਸੀ ਤੇ ਅਸੀਂ ਵੀ ਸਾਰੇ ਸਟਾਫ ਨੇ ਮਿਲ ਕੇ ਬੁਝਾਈ ਹੈ ਜੀ। ਨੁਕਸਾਨ ਕਮਰਾ ਸੀ, ਉਹ ਲੱਕੜ ਦਾ ਸਮਾਨ ਵਿੱਚ ਕਾਫੀ ਉਹ ਸੜ ਗਿਆ, ਬੈੱਡ, ਅਲਮਾਰੀ। ਸ਼ਾਰਟ ਸਰਕਟ ਦੱਸਣ ਡੇ ਘਰ ਵਾਲੇ ਦਾ। ਹਾਂਜੀ, ਅਸੀਂ ਬੇਰੀਗੇਟ ਤੋਂ ਆਏ ਹਾਂ ਜੀ ਤੇ ਸੁਰਿੰਦਰ ਸਿੰਘ ਨਾਮ ਮੇਰਾ, ਫਾਇਰਮੈਨ। ਸਰ, ਸੇਵਾ ਸੰਮਤੀ ਨਾਲ ਸੀ ਸਾਡੇ ਤੇ ਅਸੀਂ ਕੋਈ ਵੀ ਜ਼ਿਆਦਾ ਨਹੀਂ ਟਾਈਮ ਲੱਗਾ, ਕੋਈ ਪੰਦਰਾਂ ਵੀਹ ਮਿੰਟ ਤੇ ਅੱਗ ਤੇ ਕਾਬੂ ਪਾ ਲਿਆ, ਕਿਉਂਕਿ ਗਲੀ ਨਿੱਕੀ ਸੀ, ਪੈਪਾ ਵਿਛਾਉਣ ਤੇ ਟਾਈਮ ਲੱਗਾ, ਬਾਕੀ ਅੱਗ ਤੇ ਅਸੀਂ ਜਲਦੀ ਕਾਬੂ ਪਾ ਲਿਆ। ਹਾਂਜੀ, ਬੁਝ ਗਈ ਆ ਜੀ। ਘਰ ਵਾਲੇ ਨਾਲ ਦੇ ਰੂਮ 'ਚ ਹੀ ਸੀ ਜੀ, ਉਹਨਾਂ ਦੇ ਝਾਈ ਜੀ ਸੀ, ਉਹ ਸੀ ਨਾਲ ਦੇ ਰੂਮ 'ਚ। ਬ- ਬਚਾਅ ਆ, ਘਰ ਦੇ ਸਾਰੇ ਠੀਕ ਆ, ਸੇਫ ਆ।
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਇੱਥੇ ਤੱਕ ਅਸੀਂ ਮੌਕੇ ਤੇ ਪੁੱਜੇ ਹਾਂ ਤੇ ਸਰਕਟ ਸ਼ਾਰਟ ਨਾਲ ਅੱਗ ਲੱਗੀ ਹੈ, ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਠੀਕ ਹੈ। ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਜਿਹੜਾ ਅੱਗ ਤੇ ਕਾਬੂ ਪੈ ਗਿਆ। ਇਹ ਰਾਂਝੇ ਵਾਲੀ ਗਲੀ, ਮਕਾਨ ਨੰਬਰ ਪੰਜ ਸੌ ਅੱਸੀ, ਕਟੜਾ ਖਜ਼ਾਨਾ। ਹੁਣ ਘਰ ਵਾਲੇ ਦੱਸਦੇ ਆ ਵੀ ਟੀਵੀ ਔਨ ਕੀਤਾ ਵਾ ਤੇ ਉਸ ਤੋਂ ਬਾਅਦ ਸਰਕਟ ਸ਼ਾਰਟ ਹੋਇਆ ਤੇ ਅੱਗ ਲੱਗ ਗਈ। ਇਕੱਲੀ ਮਾਤਾ ਤੇ ਬੱਚੇ ਜਿਹੜੇ ਬਾਜ਼ਾਰ ਗਏ ਤੇ ਬਾਕੀ ਜਾਨੀ ਨੁਕਸਾਨ ਬਿਲਕੁਲ ਨਹੀਂ ਹੋਇਆ। ਬਾਕੀ ਤੇ ਬੈੱਡ ਬੁੱਡ ਸੜੇ, ਬਾਕੀ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਤੇ ਕੰਟਰੋਲ ਹੋ ਗਿਆ। ਅਸੀਂ ਵੀ ਮੌਕੇ ਤੇ ਪਹੁੰਚੇ, ਬਿਲਕੁਲ ਠੀਕ ਠਾਕ।
ਅੱਗ ਲੱਗੀ ਹੈ ਜੀ, ਪੰਦਰਾਂ ਵੀਹ ਪੰਦਰਾਂ ਕੁ ਮਿੰਟ ਹੋ ਗਏ ਆ।
ਅੱਛਾ ਜੀ।
ਤੇ ਜਦੋਂ ਇਹ ਮਹੱਲੇ ਵਾਲਿਆਂ ਨੇ ਸਾਨੂੰ ਕਾਲ ਕੀਤੀ ਆ ਤੇ ਆਪਾਂ ਇੱਥੇ ਤੁਰੰਤ ਹੀ ਪਹੁੰਚ ਗਏ ਹਾਂ। ਜਾਨੀ ਨੁਕਸਾਨ ਤੇ ਚਲੋ ਉਹਨਾਂ ਦੇ ਕਮਰੇ 'ਚ ਹੀ ਅੱਗ ਲੱਗੀ, ਥੋੜ੍ਹਾ ਬਹੁਤਾ ਉਹੀ ਨੁਕਸਾਨ ਹੋਇਆ, ਬਾਕੀ ਫਾਇਰ ਬ੍ਰਿਗੇਡ ਵਾਲੇ ਵੀ ਟਾਈਮ ਸਿਰ ਹੀ ਪਹੁੰਚ ਗਏ ਆਪਾਂ। ਸਮਾਨ ਤਾਂ ਥੋੜ੍ਹਾ ਜਿਹਾ ਇਹਨਾਂ ਦਾ ਹੋ ਗਿਆ ਨੁਕਸਾਨ ਥੋੜ੍ਹਾ ਜਿਹਾ। ਸਰਕਾਰ ਕੋ ਕੀ ਮੰਗ ਕਰ ਸਕਦੇ ਆ ਜੀ ਹੁਣ, ਜਿਹੜਾ ਇਹਨਾਂ ਦਾ ਨੁਕਸਾਨ ਹੋ ਹੀ ਗਿਆ ਤਾਂ ਸਰਕਾਰ, ਜਾਨੀ ਨੁਕਸਾਨ ਨਹੀਂ ਆਇਆ ਇਹਨਾਂ ਦਾ। ਹਾਂਜੀ ਹਾਂਜੀ, ਤੁਰੰਤ ਪਹੁੰਚ ਗਿਆ ਜੀ ਆਪਾਂ। ਇਹ ਬਸ ਜੀ ਦਸ ਪੰਦਰਾਂ ਮਿੰਟ ਹੀ ਹੋਏ ਆ, ਸਵਾ ਕੁ ਪੰਜ ਵਜੇ ਦੇ ਇਹੀ ਟਾਈਮ ਹੋਣਾ ਥੋੜ੍ਹਾ।